ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਅੱਜ ਬਿਕਰਮਜੀਤ ਹੁਣਾਂ ਨੂੰ ਜਦੋਂ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਉਹਨਾਂ ਨੂੰ ਜਿਹੜਾ ਜੇਲ੍ਹ ਭੇਜ ਦਿੱਤਾ। ਹੁਣ ਬਿਕਰਮ ਮਜੀਠੀਆ ਦੇ ਵਕੀਲਾਂ ਦਾ ਹੋਰ ਤਰਕ ਹੈ, ਸਰਕਾਰ ਵੱਲੋਂ ਜਿਹੜੇ ਵਕੀਲ ਪੇਸ਼ ਹੋਏ ਉਹਨਾਂ ਦਾ ਤਰਕ ਹੈ। ਇਹਦੇ ਉੱਤੇ ਇੱਕ ਤੇ ਤੁਸੀਂ ਕਲੈਰੀਫਾਈ ਕਰੋ, ਇਹਦੇ ਉੱਤੇ ਆਪਣੀ ਟਿੱਪਣੀ ਦੱਸੋ ਵੀ ਇਹ ਦਰਅਸਲ ਮਾਜਰਾ ਹੈ ਕੀ ਹੈ, ਇੱਥੇ ਹੋਇਆ ਕੀ ਅੱਜ ਅਦਾਲਤ ਦੇ ਵਿੱਚ। ਤੇ ਦੂਜੇ ਪਾਸੇ ਤਖਤ ਸਾਹਿਬਾਨਾਂ ਦੇ ਜਿਹੜੇ ਜਥੇਦਾਰ ਹੈ ਡੱਲਾ ਜੀ, ਇਹ ਹੋਰ ਉਲਝਦਾ ਜਾ ਰਿਹਾ ਮਾਮਲਾ, ਇਹ ਵੀ ਮਾਮਲਾ ਗੁੰਝਲਦਾਰ ਹੁੰਦਾ ਜਾ ਰਿਹਾ। ਇੱਕ ਪਾਸਿਓਂ ਤਨਖਾਹ ਲੱਗਦੀ ਹੈ, ਦੂਜੇ ਪਾਸਿਓਂ ਲੈਟਰ ਜਾਰੀ ਹੋ ਜਾਂਦਾ, ਫਿਰ ਸ਼ਾਮ ਨੂੰ ਜਥੇਦਾਰ ਜਿਹੜੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਕੱਤਰਤਾ ਕਰਦੇ ਆ, ਤੇ ਇਹ ਮਾਮਲਾ ਬਹੁਤ ਗੁੰਝਲਦਾਰ ਹੋ ਗਿਆ। ਇਹਨੂੰ ਵੀ ਖੁੱਲ੍ਹ ਕੇ ਸਮਝਾਇਓ ਵੀ ਐਕਚੁਅਲੀ ਦੇ ਵਿੱਚ ਇਹ ਮਾਮਲਾ ਹੁਣ ਸਮਝ ਤੋਂ ਬਾਹਰ ਹੁੰਦਾ ਜਾ ਰਿਹਾ। ਪਰ ਸਭ ਤੋਂ ਪਹਿਲਾਂ ਡੱਲਾ ਸਾਹਿਬ, ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਕਸਟਡੀ 'ਚ ਭੇਜਿਆ ਗਿਆ ਤੇ ਵਕੀਲ ਸਾਹਿਬਾਨ ਕੀ ਕਹਿ ਰਹੇ ਆ, ਇਹ ਮਾਮਲਾ ਜਰਾ ਖੁੱਲ੍ਹ ਕੇ ਦੱਸੋ, ਸਮਝ ਕੁਝ ਵੀ ਨਹੀਂ ਆ ਰਿਹਾ ਇਹਨਾਂ ਦੋਵਾਂ ਮਾਮਲਿਆਂ 'ਚ।
ਦੇਖੋ, ਬਿਕਰਮ ਮਜੀਠੀਆ ਨੂੰ ਜਿਵੇਂ ਆਪਾਂ ਗੱਲ ਵੀ ਕੀਤੀ ਸੀ ਕੱਲ੍ਹ ਦੇ ਪ੍ਰੋਗਰਾਮ 'ਚ, ਬਿਕਰਮ ਨੂੰ ਉੱਤਰ ਪ੍ਰਦੇਸ਼ ਲੈ ਕੇ ਗਏ ਸੀ, ਯੂਪੀ ਲੈ ਕੇ ਗਏ, ਗੋਰਖਪੁਰ ਲੈ ਕੇ ਗਏ, ਦਿੱਲੀ ਬਿਕਰਮ ਨੂੰ ਲੈ ਕੇ ਗਏ ਵਿਜੀਲੈਂਸ ਬਿਊਰੋ ਵਾਲੇ, ਔਰ ਅੱਜ ਬਿਕਰਮ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਸੀ ਮੋਹਾਲੀ ਦੇ ਵਿੱਚ ਡਿਊਟੀ ਮੈਜਿਸਟ੍ਰੇਟ ਦੇ, ਔਰ ਸਰਕਾਰੀ ਵਕੀਲਾਂ ਨੇ, ਵਿਜੀਲੈਂਸ ਬਿਊਰੋ ਦੇ ਵਕੀਲਾਂ ਨੇ ਪੁਲਿਸ ਰਿਮਾਂਡ ਦੀ ਮੰਗ ਨਹੀਂ ਕੀਤੀ, ਔਰ ਜੱਜ ਨੇ ਤੁਰੰਤ, ਬਹੁਤਾ ਲੰਮਾ ਸਮਾਂ ਸੁਣਵਾਈ ਨਹੀਂ ਚੱਲੀ, ਔਰ ਜੱਜ ਨੇ ਵੀ ਤੁਰੰਤ ਬਿਕਰਮ ਸਿੰਘ ਮਜੀਠੀਆ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ, ਭਾਵ ਅਦਾਲਤ ਨੇ ਜੇਲ੍ਹ ਭੇਜ ਦਿੱਤਾ। ਸੋ ਨਾਭਾ ਜੇਲ੍ਹ ਭੇਜਣ ਦੇ ਹੁਕਮ ਹੋਏ ਨੇ। ਸੋ ਬਿਕਰਮ ਸਿੰਘ ਮਜੀਠੀਆ ਇਸ ਵੇਲੇ ਤੱਕ ਨਾਭਾ ਜੇਲ੍ਹ ਦੇ ਵਿੱਚ ਪਹੁੰਚ ਚੁੱਕੇ ਨੇ। ਪੂਰੀ ਹਾਈ ਸਿਕਿਉਰਿਟੀ ਜੇਲ੍ਹ ਹੈ। ਔਰ ਬਿਕਰਮ ਮਜੀਠੀਏ ਦੇ ਬਾਰੇ 'ਚ ਇਹ ਮੰਨਿਆ ਜਾ ਰਿਹਾ ਸੀ ਕਿ ਵਿਜੀਲੈਂਸ ਬਿਊਰੋ ਅੱਜ ਕੋਈ ਠੋਸ ਤਰਕ ਰੱਖੇਗੀ। ਬੜੇ ਗੱਲਾਂ ਵਿਜੀਲੈਂਸ ਬਿਊਰੋ ਨੇ ਵੀ ਕੀਤੀਆਂ। ਮੈਂ ਅੱਗੇ ਵੀ ਜ਼ਿਕਰ ਕਰਦਾ ਹੁੰਨਾ ਕਿ ਠੀਕ ਹੈ, ਬਿਕਰਮ ਸਿੰਘ ਮਜੀਠੀਏ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਬਿਊਰੋ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਕੀ ਇਹ ਦਾਅਵੇ ਬਿਕਰਮ ਮਜੀਠੀਏ ਦੇ ਖਿਲਾਫ ਕੋਈ ਸਬੂਤਾਂ ਦੇ ਰੂਪ ਚ ਆਉਣਗੇ? ਹਾਲੇ ਤੱਕ ਵਿਜੀਲੈਂਸ ਬਿਊਰੋ ਕੋਈ ਵੀ ਇਸ ਤਰੀਕੇ ਦਾ ਠੋਸ ਸਬੂਤ ਪੇਸ਼ ਨਹੀਂ ਕਰ ਸਕੀ। ਜਿਹੜੀ ਜ਼ਮੀਨ ਦੀ ਗੱਲ ਹੋਈ ਹੈ ਕਿ ਚਾਰ ਸੌ ਦੋ ਹੈਕਟੇਅਰ ਜ਼ਮੀਨ ਲੱਭ ਲਈ, ਉਸ ਦਿਨ ਸਰਕਾਰੀ ਵਕੀਲ ਦਾਅਵਾ ਕਰ ਰਹੇ ਸੀ ਅਦਾਲਤ ਦੇ ਵਿੱਚ ਵੀ ਔਰ ਅਦਾਲਤ ਤੋਂ ਬਾਹਰ ਵੀ ਪ੍ਰੈਸ ਕਾਨਫਰੰਸ ਦੇ ਦੌਰਾਨ, ਹਜੇ ਤੱਕ ਨਾ ਤਾਂ ਉਹਦੇ ਕਾਗਜ਼ ਪਬਲਿਕ ਡੋਮੇਨ 'ਚ ਆਏ ਨੇ, ਔਰ ਕਿਉਂਕਿ ਸਰਕਾਰ ਬਿਕਰਮ ਮਜੀਠੀਆ ਦੇ ਖਿਲਾਫ ਆਪਣੀ ਭੜਾਸ ਕੱਢਣ ਦੇ ਲਈ ਹਰ ਚੀਜ਼ ਬਾਹਰ ਤਾਂ ਦੱਸ ਰਹੀ ਹੈ, ਪਰ ਸਬੂਤਾਂ ਨਾਲ ਨਹੀਂ ਦੱਸ ਰਹੀ। ਸੋ ਸਰਕਾਰੀ ਵਕੀਲਾਂ ਨੇ ਕੋਈ ਚਾਰ ਸੌ ਦੋ ਹੈਕਟਰ ਦੇ ਕਾਗਜ਼ਾਤ ਵਗੈਰਾ ਹਜੇ ਤੱਕ ਸਾਰਵਜਨਿਕ ਨਹੀਂ ਕੀਤੇ। ਹੋ ਸਕਦਾ ਹੈ ਆਉਂਦੇ ਸਮੇਂ 'ਚ ਵਿਜੀਲੈਂਸ ਬਿਊਰੋ ਅਦਾਲਤ ਦੇ ਵਿੱਚ ਆਪਣਾ ਪੱਖ ਰੱਖੇ ਕਿ ਕੀ ਮਿਲਿਆ, ਕੀ ਨਹੀਂ ਮਿਲਿਆ। ਸੋ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਬਿਕਰਮ ਮਜੀਠੀਆ ਨੂੰ ਗਿਆਰਾਂ ਬਾਰਾਂ ਰਾਤਾਂ ਵਿਜੀਲੈਂਸ ਬਿਊਰੋ ਨੇ ਆਪਣੀ ਕਸਟਡੀ 'ਚ ਰਿੜਕਿਆ ਔਰ ਉਸ ਰਿੜਕਣ 'ਚੋਂ ਕੀ ਨਿਕਲਿਆ, ਇਹ ਵਿਜੀਲੈਂਸ ਬਿਊਰੋ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਚੌਦਾਂ ਦਿਨਾਂ ਲਈ ਜੁਡੀਸ਼ੀਅਲ ਰਿਮਾਂਡ ਦੇ ਉੱਤੇ ਭੇਜਤਾ ਬਿਕਰਮ ਮਜੀਠੀਆ ਨੂੰ ਔਰ ਅੱਜ ਛੇ ਜੁਲਾਈ ਹੈ, ਛੇ ਜੁਲਾਈ ਹੈ। ਸੋ ਹੁਣ ਚੌਦਾਂ ਦਿਨਾਂ ਬਾਅਦ ਉੱਨੀ ਤਰੀਕ ਨੂੰ ਬਿਕਰਮ ਮਜੀਠੀਆ ਨੂੰ ਉੱਨੀ ਜੁਲਾਈ ਨੂੰ ਦੁਬਾਰਾ ਪੇਸ਼ ਕੀਤਾ ਜਾਣਾ ਹੈ ਅਦਾਲਤ ਦੇ ਵਿੱਚ। ਇੰਨੇ ਦਿਨਾਂ 'ਚ, ਇਹ ਚੌਦਾਂ ਪੰਦਰਾਂ ਦਿਨਾਂ 'ਚ ਵਿਜੀਲੈਂਸ ਬਿਊਰੋ ਜਦੋਂ ਇਨਵੈਸਟੀਗੇਸ਼ਨ ਕਰੂਗੀ, ਕਿਉਂਕਿ ਸਰਕਾਰੀ ਵਕੀਲਾਂ ਦਾ ਦਾਅਵਾ ਹੈ, ਇਹਦੇ 'ਚ ਅਸਿਸਟੈਂਟ ਐਡਵੋਕੇਟ ਜਨਰਲ ਵੀ ਨੇ, ਸਰਕਾਰੀ ਵਕੀਲ ਵੀ ਨੇ, ਜਿਹੜੇ ਗੈਰੀ ਸੋਫਤ ਸਾਹਿਬ, ਇਹ ਸਾਰਿਆਂ ਦੀ ਇੱਕ ਵਾਰੀ, ਹਾਂਜੀ, ਇਹਨਾਂ ਦੀ ਇੱਕ ਵਾਰੀ ਗੱਲ ਸੁਣ ਲਈਏ, ਫਿਰ ਅਰਸ਼ਦੀਪ ਕਲੇਰ ਦੀ ਵੀ ਗੱਲ ਸੁਣਦੇ ਹਾਂ, ਕਿਉਂਕਿ ਬਿਕਰਮ ਮਜੀਠੀਆ ਦੇ ਵਕੀਲ ਬਹੁਤ ਉਤਸ਼ਾਹਿਤ ਨੇ।
ਗੈਰੀ ਸੋਫਤ
ਬਿਕਰਮ ਮਜੀਠੀਆ ਦੇ ਵਕੀਲਾਂ ਦਾ ਦਾਅਵਾ ਹੈ ਕਿ ਕੁਝ ਨਹੀਂ ਲੱਭਿਆ ਵਿਜੀਲੈਂਸ ਬਿਊਰੋ ਨੂੰ। ਹੁਣ ਇਹ ਗੱਲ ਕਿੱਥੇ ਖੜਦੀ ਹੈ, ਕੀ ਲੱਭਿਆ ਕੀ ਨਹੀਂ ਲੱਭਿਆ? ਅਗਰ ਵਿਜੀਲੈਂਸ ਬਿਊਰੋ ਇਹਦੇ ਤੇ ਹੋਰ ਕਲੈਰਿਟੀ ਦੇਗੀ ਤੇ ਸਥਿਤੀ ਸਾਫ਼ ਹੋਏਗੀ। ਪਹਿਲਾਂ ਸਰਕਾਰੀ ਵਕੀਲਾਂ ਦੀ ਜਿਹੜੀ ਗੱਲ ਸੁਣ ਲਈਏ, ਅੱਜ ਅਦਾਲਤ ਦੇ ਵਿੱਚ ਸਰਕਾਰੀ ਵਕੀਲਾਂ ਨੇ ਕਿਹੜੀ ਕਿਹੜੀ ਗੱਲ ਕੀਤੀ, ਉਹਨਾਂ ਦੀ ਪੂਰੀ ਗੱਲ ਸੁਣ ਲਈਏ।
ਜੀ।
ਜਿਹੜਾ ਜੁਡੀਸ਼ੀਅਲ ਰਿਮਾਂਡ ਦੇ ਲਈ ਭੇਜਿਆ, ਉੱਨੀ ਜੁਲਾਈ ਜਿਹੜੀ ਹੈ ਅਗਲੀ ਤਰੀਕ ਹੈ ਜਿਹੜੀ ਜਿਹਦੇ ਉੱਤੇ ਪੇਸ਼ ਕਰਨਾ ਹੈ ਤੇ ਇਹਨਾਂ ਨੂੰ ਨਿਊ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ। ਉਸ ਤੋਂ ਇਲਾਵਾ ਕੋਰਟ ਦੇ ਵਿੱਚ ਕਾਫੀ ਜਿਹੜੇ ਸੀਗੇ ਆਲਰੇਡੀ ਕੇਸ ਡਾਇਰੀਜ਼ ਵਗੈਰਾ, ਕੇਸ ਫਾਈਲ ਸਾਰੀਆਂ ਦਿਖਾਈ ਗਈਆਂ ਸੀ ਤੇ ਕੋਰਟ ਨੇ ਉਹ ਸਾਰੀਆਂ ਦੇਖੀਆਂ ਨੇ, ਸਾਈਨ ਕੀਤੀਆਂ ਨੇ। ਤੇ ਦੂਸਰਾ ਜਿਹੜਾ ਕਾਫੀ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਚੀਜ਼ਾਂ ਨਿਕਲ ਕੇ ਆਈਆਂ ਨੇ ਡਿਊਰਿੰਗ ਇਹਦੇ ਪੀਰੀਅਡ ਦੇ ਵਿੱਚ, ਤੇ ਕਿਉਂਕਿ ਰਿਮਾਂਡ ਦਾ ਪੀਰੀਅਡ ਪੰਦਰਾਂ ਦਿਨ ਹੀ ਹੋ ਸਕਦਾ ਹੈ ਤੇ ਬਾਰਾਂ ਆਲਰੇਡੀ ਹੋ ਚੁੱਕੇ ਸੀ, ਤਾਂ ਜਿਹੜੇ ਬਾਕੀ ਤਿੰਨ ਦਿਨ ਨੇ ਵੀ ਅੱਗੇ ਜੇ ਰਿਕੁਆਇਰਮੈਂਟ ਰਹੇਗੀ ਤਾਂ ਆਲਰੇਡੀ ਕੋਰਟ ਦੇ ਸਬਮਿਸ਼ਨ ਕੀਤੀ ਹੋਈ ਹੈ ਕਿ ਜੇ ਅੱਗੇ ਲੋੜ ਪਏਗੀ ਜਿਸ ਟਾਈਮ ਦੇ ਉੱਤੇ, ਤਾਂ ਤਿੰਨ ਦਿਨ ਦਾ ਦੁਬਾਰਾ ਜਿਹੜਾ ਪੁਲਿਸ ਰਿਮਾਂਡ ਲਿੱਤਾ ਜਾ ਸਕਦਾ। ਸੀਏਸ ਦੀ ਜਿਹੜੀ ਰੇਡ ਕੀਤੀ ਗਈ ਸੀ, ਉੱਥੋਂ ਕਾਫੀ ਨਵੇਂ ਡਾਕੂਮੈਂਟਸ ਨਿਕਲ ਕੇ ਆਏ ਨੇ ਤੇ ਜਿਹੜੀ ਸ਼ਿਮਲਾ ਦੇ ਵਿੱਚ ਵੀ ਗਈ ਸੀ ਟੀਮ, ਗੋਰਖਪੁਰ ਗਈ ਸੀ ਟੀਮ ਤੇ ਹੋਰ ਦਿੱਲੀ ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਰੇਡਸ ਵਗੈਰਾ ਕੀਤੀ ਗਈ, ਉਹਦੇ ਵਿੱਚ ਕਾਫੀ ਡਾਕੂਮੈਂਟਸ ਨਿਕਲ ਕੇ ਆਏ ਨੇ, ਜਿਹਦੇ ਵਿੱਚ ਇਹਨਾਂ ਦੇ ਆਪਣੇ ਕਾਗਜ਼ ਕੁਝ ਹੋਰ ਬੋਲਦੇ ਨੇ, ਜਿਹੜੇ ਉੱਥੋਂ ਨਿਕਲ ਕੇ ਆਏ ਨੇ ਉਹ ਹੋਰ ਬੋਲਦੇ ਨੇ। ਉਹ ਅਕੋਰਡਿੰਗਲੀ ਜਿਵੇਂ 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 ਟੀਮਸ ਦੀ ਰਿਪੋਰਟ ਆ ਰਹੀਆਂ ਨੇ, ਇਸੇ ਕਰਕੇ ਅੱਜ ਜਿਹੜਾ ਜੁਡੀਸ਼ੀਅਲ ਰਿਮਾਂਡ ਦੇ ਲਈ ਉਹਨਾਂ ਨੂੰ ਭੇਜਿਆ ਗਿਆ, ਸੋ that ਕਿ ਅੱਗੇ ਜਿਹੜੇ ਤਿੰਨ ਦਿਨ ਨੇ ਕਿ ਜੇ ਦੁਬਾਰਾ ਜਦੋਂ ਵੀ ਰਿਕੁਆਇਰਮੈਂਟ ਹੋਏਗੀ ਵੀ ਇਹਨਾਂ ਨੂੰ ਕਨਫਰੰਟ ਕਰਨਾ ਹੋਏਗਾ ਜਾਂ ਕਿਤੇ ਹੋਰ ਰੇਡ ਵਗੈਰਾ ਕਰਨੀ ਹੋਏਗੀ, ਤਾਂ ਉਦੋਂ ਇਹਨਾਂ ਨੂੰ ਤਿੰਨ ਦਿਨ ਲਈ ਦੁਬਾਰਾ ਜਿਹੜਾ ਕਾਲ ਕੀਤਾ ਜਾਏਗਾ।
ਸੋ ਸੰਦੀਪ ਜੀ, ਸਾਫ਼ ਕਰਤਾ, ਕਹਿੰਦੇ ਦੇਖੋ, ਕਹਿੰਦੇ ਰੇਡਸ ਹੋਈਆਂ ਨੇ, ਉਹਦੇ ਚੋਂ ਬਹੁਤ ਸਾਰੇ ਨਵੇਂ ਡਾਕੂਮੈਂਟ ਨਿਕਲ ਕੇ ਆਏ ਨੇ। ਹੁਣ ਜਦੋਂ ਭਾਈ ਪੁਲਿਸ ਦੀ ਟੀਮ, ਵਿਜੀਲੈਂਸ ਦੀ ਟੀਮ ਛਾਪੇ ਮਾਰਨ ਜਾਊਗੀ, ਘਰਾਂ 'ਚ ਜਾਵੇ, ਦਫ਼ਤਰਾਂ 'ਚ ਜਾਵੇ, ਹੋਰ ਕਾਗਜ਼ ਤਾਂ ਮਿਲਣਗੇ ਹੀ। ਸਵਾਲ ਇਹ ਹੈ ਵੀ ਕਿਤੋਂ ਕੈਸ਼ ਮਿਲਿਆ, ਸਵਾਲ ਇਹ ਹੈ ਵੀ ਕਿਤੋਂ ਡਰੱਗ ਮਨੀ ਮਿਲੀ, ਕਿਉਂਕਿ ਕੇਸ ਤਾਂ ਆਮਦਨ ਤੋਂ ਵੱਧ ਸਰੋਤਾਂ ਦਾ ਹੈ, ਪਰ ਸਰਕਾਰੀ ਮੰਤਰੀ ਇਸ਼ਾਰਿਆਂ ਇਸ਼ਾਰਿਆਂ 'ਚ ਦਾਅਵਾ ਕਰਦੇ ਸੀ ਵੀ ਇਹ ਪੈਸਾ ਕਿਤੇ ਨਾ ਕਿਤੇ ਡਰੱਗ ਮਨੀ ਵੀ ਹੋ ਸਕਦਾ। ਵਕੀਲ ਵੀ ਸੰਕੇਤ ਕਰਦੇ ਸੀ ਵੀ ਕੋਈ ਵੀ ਪੈਸਾ ਹੋ ਸਕਦਾ, ਭਾਵੇਂ ਸ਼ਰਾਬ ਦੇ ਕਾਰੋਬਾਰ ਦਾ ਜਾਂ ਕੋਈ ਹੋਰ। ਕੋਈ ਕੈਸ਼ ਬਰਾਮਦ ਨਹੀਂ ਹੋਇਆ, ਇਸ ਤਰੀਕੇ ਦੀ ਗੱਲ ਨਹੀਂ ਆਈ। ਹੁਣ ਡਾਕੂਮੈਂਟ ਨੇ, ਵਕੀਲ ਸਾਹਿਬ ਕਹਿ ਰਹੇ ਨੇ ਸਰਕਾਰੀ ਕਿ ਡਾਕੂਮੈਂਟ ਮਿਲੇ ਨੇ, ਕਾ ਇਹ ਜਿਹੜੇ ਦੱਸਦੇ ਨੇ ਹੋਰ ਬੋਲਦੇ ਨੇ, ਉਹ ਡਾਕੂਮੈਂਟ ਹੋਰ ਬੋਲਦੇ ਨੇ। ਭਾਈ ਡਾਕੂਮੈਂਟ ਦਾ ਬੜਾ ਕੁਝ ਬੋਲਦੇ ਨੇ, ਗੱਲ ਇਹ ਹੈ ਕਿ ਸਬੂਤ ਕਦੋਂ ਬੋਲਣਗੇ? ਸੋ ਜੇ ਵਿਜੀਲੈਂਸ ਬਿਊਰੋ, ਕਿਉਂਕਿ ਮੈਂ ਅੱਗੇ ਵੀ ਜ਼ਿਕਰ ਕਰਦਾ ਹੁੰਦਾ ਸੰਦੀਪ ਜੀ, ਵਿਜੀਲੈਂਸ ਬਿਊਰੋ ਦਾ ਰਿਕਾਰਡ ਕੋਈ ਬਹੁਤਾ ਚੰਗਾ ਨਹੀਂ। ਕਿੰਨੇ ਭਾਰਤ ਭੂਸ਼ਣ ਆਸ਼ੂ ਕਲੀਨ ਚਿੱਟ ਲੈ ਗਿਆ, ਸੁੰਦਰ ਸ਼ਾਮ ਅਰੋੜਾ ਕਲੀਨ ਚਿੱਟ ਲੈ ਗਿਆ, ਵਿਜੇ ਸਿੰਗਲਾ ਕਲੀਨ ਚਿੱਟ ਲੈ ਗਿਆ। ਅਦਾਲਤਾਂ 'ਚ ਜਾ ਕੇ ਕੇਸ ਖਾਰਜ ਹੋ ਗਏ ਆਸ਼ੂ ਦੇ ਤੇ ਉਹਨਾਂ ਦੇ। ਤਾਂ ਪਹਿਲਾਂ ਬਾਦਲ ਕਲੀਨ ਚਿੱਟ ਲੈ ਗਿਆ ਸੀ, sukhbir badal, ਵੱਡਾ ਬਾਦਲ ਵੀ ਕਲੀਨ ਚਿੱਟ ਲੈ ਗਿਆ ਸੀ, ਵਿਜੀਲੈਂਸ ਦਾ ਕੇਸ ਸੀ। ਕੈਪਟਨ ਅਮਰਿੰਦਰ ਵੀ ਸਿਟੀ ਸੈਂਟਰ ਘੁਟਾਲੇ 'ਚ ਵਿਜੀਲੈਂਸ ਦੇ ਮਾਮਲੇ 'ਚ ਕਲੀਨ ਚਿੱਟ ਲੈ ਗਿਆ ਸੀ। ਸੋ ਵਿਜੀਲੈਂਸ ਬਿਊਰੋ ਇੱਕ
ਆਪਾਂ ਡੱਲਾ ਸਾਹਿਬ ਇਸੇ ਚੈਨਲ ਤੇ ਇਹ ਗੱਲ ਤੁਸੀਂ ਦੱਸੀ ਸੀਗੀ ਵੀ ਟਰੈਕ ਰਿਕਾਰਡ ਕੋਈ ਵਿਜੀਲੈਂਸ ਦਾ ਇੰਨਾ ਅੱਛਾ ਹੈ ਨਹੀਂ ਆ ਵੀ ਇਹ ਕੋਈ ਇਨਵੈਸਟੀਗੇਸ਼ਨ ਪ੍ਰੋਪਰ ਕਰਨ ਤੇ ਕੋਈ ਤੱਥ ਕੱਢ ਲਿਆਉਣ। ਇਹ ਗੱਲ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ।
ਪਰ ਪਰ ਕਹਿ ਰਹੇ ਨੇ ਕਿ ਸਾਡੇ ਕੋਲੇ ਹੈ ਬੜਾ ਕੁਛ ਹੈ, ਅਸੀਂ ਹੁਣ ਜਾਂਚ ਕਰਾਂਗੇ ਤੇ ਜੇ ਲੋੜ ਪਈ ਤੇ ਤਿੰਨ ਦਿਨਾਂ ਲਈ ਫੇਰ ਬਿਕਰਮ ਮਜੀਠੀਏ ਨੂੰ ਅਸੀਂ ਕਸਟਡੀ ਤੇ ਲੈ ਆਵਾਂਗੇ। ਉਂਝ ਸੰਦੀਪ ਜੀ, ਜਿਹੜਾ ਬਿਕਰਮ ਮਜੀਠੀਏ ਨੇ ਉਹ ਮੰਤਰੀ ਦੀਆਂ ਫੋਟੋਆਂ ਪਾਈਆਂ ਸੀ, ਉਹ ਸ਼ਿਕਾਇਤ ਪੁਲਿਸ ਕੋਲੇ ਜਾਂਚ ਅਧੀਨ ਹੈ। ਉਸ ਸ਼ਿਕਾਇਤ ਨੂੰ ਆਧਾਰ ਬਣਾ ਕੇ ਵੀ ਬਿਕਰਮ ਨੂੰ ਜਿਹੜੇ ਨੇ ਇਹ ਪੁਲਿਸ ਰਿਮਾਂਡ ਤੇ ਮੰਗ ਸਕਦੇ ਨੇ ਪੁਲਿਸ ਵਾਲੇ। ਔਰ ਮੈਨੂੰ ਲੱਗਦਾ ਉਸ ਮਾਮਲੇ 'ਚ ਵੀ ਐਫ ਆਈ ਆਰ ਦਰਜ ਕਰਨਗੇ ਬਿਕਰਮ ਮਜੀਠੀਏ ਤੇ। ਕਦੋਂ ਕਰਦੇ ਨੇ ਇਹਦਾ ਕੁਝ ਪਤਾ ਨਹੀਂ, ਪਰ ਮੈਨੂੰ ਸ਼ੱਕ ਹੈ ਕਿ F I R I T act ਦੇ ਤਹਿਤ ਇੱਕ ਹੋਰ ਬਿਕਰਮ ਮਜੀਠੀਏ ਤੇ ਇਹ ਦਰਜ ਕਰਨਗੇ, ਜਿਸ ਤਰ੍ਹਾਂ ਦੇ ਤੇਵਰ ਉਸ ਦਿਨ ਮੰਤਰੀ ਦੇ ਸੀ ਕਿ ਉਹ ਕਾਫੀ ਜ਼ਿਆਦਾ ਨਾਰਾਜ਼ ਵੀ ਦਿਖ ਰਹੇ ਸੀ। ਹੁਣ ਅਰਸ਼ਦੀਪ ਸਿੰਘ ਵਕੀਲ ਜਿਹੜੇ ਐਡਵੋਕੇਟ ਨੇ ਅਰਸ਼ਦੀਪ ਮਜੀਠੀਆ ਦੀ ਟੀਮ 'ਚ, ਉਹਨਾਂ ਦੀ ਗੱਲ ਵੀ ਪੂਰੀ ਸੁਣ ਲਈਏ।
ਕਲੀਅਰ।
ਉਹ ਬੋਲੇ ਚਾਰ ਪੰਜ ਮਿੰਟ ਨੇ, ਪਰ ਜਿਹੜਾ ਉਹਨਾਂ ਦਾ ਦਾਅਵਾ ਹੈ ਸੰਦੀਪ ਜੀ, ਇਹ ਵੀ ਸੁਣਨਾ ਬਹੁਤ ਮਹੱਤਵਪੂਰਨ ਹੈ, ਕਿਉਂਕਿ ਵਿਜੀਲੈਂਸ ਨੇ ਤਾਂ ਆਪਣੀ ਗੱਲ ਦੱਸਤੀ ਵੀ ਸਾਨੂੰ ਬੜਾ ਕੁਝ ਲੱਭਿਆ, ਤੇ ਇਹ ਵੀ ਕਹਿੰਦੇ ਸੀ ਵੀ ਜਿਹੜੀ ਜਿਹੜੇ ਪ੍ਰਾਪਰਟੀ ਵਾਲਾ ਮਾਮਲਾ ਉਹ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹ ਕੋਰਟ ਦੀ ਪ੍ਰੋਸੀਡਿੰਗ 'ਚ ਸਾਰਾ ਕੁਝ ਆ ਜਾਊਗਾ ਬਾਹਰ ਵੀ ਕਿੰਨੀ ਜ਼ਮੀਨ ਹੈ, ਕਿੰਨੀ ਜ਼ਮੀਨ ਨਹੀਂ, ਕਿਹਦੇ ਨਾਲ ਬੋਲਦੀ, ਕਿਹਦੇ ਨਾਲ ਨਹੀਂ ਬੋਲਦੀ। ਪਰ ਅਰਸ਼ਦੀਪ ਕਲੇਰ ਹੋਣੀ, ਮਜੀਠੀਏ ਦੇ ਵਕੀਲ ਪੂਰੀ ਤਰ੍ਹਾਂ ਨਾਲ ਨਕਾਰ ਰਹੇ ਨੇ ਕਿ ਕੁਝ ਵੀ ਨਹੀਂ ਲੱਭਿਆ ਮਜੀਠੀਏ ਦੇ ਖਿਲਾਫ। ਸੋ ਉਹਨਾਂ ਦੀ ਗੱਲ ਵੀ ਇੱਕ ਵਾਰੀ ਸੁਣ ਲਈਏ।
ਦੇਖੋ, ਅੱਜ ਬਿਕਰਮ ਮਜੀਠੀਆ ਸਾਹਿਬ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ। ਜੁਡੀਸ਼ੀਅਲ ਕਸਟਡੀ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜੀ ਪੁਲਿਸ ਦੀ, ਹੁਣ ਪੁਲਿਸ ਕੋਈ ਪੁੱਛਗਿੱਛ ਨਹੀਂ ਕਰਨਾ ਚਾਹੁੰਦੀ। ਮੈਂ ਤੁਹਾਨੂੰ ਪਹਿਲੇ ਦਿਨ ਤੋਂ ਇੱਕੋ ਗੱਲ ਕਹਿ ਰਿਹਾ ਕਿ ਇਹ ਜਿਹੜਾ ਸਾਰਾ ਮੁਕੱਦਮਾ ਹੈ, ਇਹ ਸਾਰਾ ਮੁਕੱਦਮਾ ਹੋ ਸਕਦਾ ਹੈ ਤੇ ਆਧਾਰਿਤ ਹੈ। ਪੁਲਿਸ ਕੋਲੇ ਪਹਿਲਾਂ ਡਰੱਗ ਕੇਸ ਦੇ ਵਿੱਚ ਕੋਈ ਡਰੱਗ ਦਾ ਸਬੂਤ ਨਹੀਂ ਲੱਭਿਆ ਅਜੇ ਤੱਕ, ਹੁਣ ਕਰਪਸ਼ਨ ਦੇ ਕੇਸ ਦੇ ਵਿੱਚ ਇਹਨਾਂ ਨੂੰ ਕੋਈ ਐਸੈਟ ਨਹੀਂ ਲੱਭ ਰਿਹਾ। ਨਹੀਂ, ਜਿਹੜੀ ਪੁਲਿਸ ਦੋ ਦਿਨ ਪਹਿਲਾਂ ਤੱਕ ਇਹ ਗੱਲ ਕਹਿ ਰਹੀ ਸੀ ਕਿ ਜੀ ਬਿਕਰਮ ਮਜੀਠੀਆ ਤਾਂ ਕੋਆਪਰੇਟ ਨਹੀਂ ਕਰ ਰਹੇ, ਪਤਾ ਨਹੀਂ ਅਸੀਂ ਆਹ ਜਗ੍ਹਾ ਤੇ ਰੇਡ ਕਰਕੇ ਆਉਣੀ, ਉੱਥੇ ਰੇਡ ਕਰਕੇ ਆਉਣੀ, ਅੱਜ ਆ ਕੇ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਸਾਡੀ ਪੁੱਛਗਿੱਛ ਖਤਮ ਹੈ, ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿਓ। ਤੇ ਹੁਣ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਤੁਹਾਡੇ ਮਾਧਿਅਮ ਦੇ ਨਾਲ ਇਹ ਸਵਾਲ ਕਰਨਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਪਹਿਲੇ ਦਿਨ ਤੋਂ ਲੈ ਕੇ ਅੱਜ ਜੁਡੀਸ਼ੀਅਲ ਕਸਟਡੀ ਜਾਣ ਤੱਕ ਇਹ ਜਿੰਨੀ ਮੀਡੀਆ ਹਾਈਪ ਕ੍ਰੀਏਟ ਕੀਤੀ, ਜਿਸ ਤਰੀਕੇ shiromani akali dal ਦੇ ਵਰਕਰਾਂ ਤੇ ਲੀਡਰਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ, ਕਚਹਿਰੀ ਦੇ ਵਿੱਚ ਮੀਡੀਆ ਨੂੰ ਤਾਂ ਵੜਨ ਕੀ ਦੇਣਾ, ਵਕੀਲਾਂ ਤੱਕ ਨੂੰ ਕੋਰਟ ਦੇ ਅੰਦਰ ਵੜਨ ਨਹੀਂ ਦਿੱਤਾ ਜਾ ਰਿਹਾ। ਪਰ ਇਹ ਜਿਹੜੀ ਆਪਾਂ ਗਿਆਰਾਂ ਬਾਰਾਂ ਦਿਨ ਦੀ ਐਕਸਰਸਾਈਜ਼ ਕੀਤੀ, ਇਹ ਚੋਂ ਸਾਨੂੰ ਲੱਭਿਆ ਕੀ ਹੈ? ਕਦੇ ਤਾਂ ਮੁੱਖ ਮੰਤਰੀ ਸਾਹਿਬ ਝੂਠ ਬੋਲ ਗਏ ਕਿ ਜੀ ਉਨੱਤੀ ਮੋਬਾਈਲ ਨੇ, ਫਰਜ਼ ਜਾਮਾ ਤਲਾਸ਼ੀ 'ਚ ਇੱਕ ਮੋਬਾਈਲ ਨਹੀਂ ਮਿਲਿਆ। ਇੱਕ ਸੌ ਇਕਤਾਲੀ ਕਰੋੜ ਦੀ ਗੱਲ ਆਈ, ਕਾਗਜ਼ਾਂ 'ਚ ਇੱਕ ਸੌ ਇਕਤਾਲੀ ਕਰੋੜ ਛੱਡੋ, ਇੱਕ ਰੁਪਈਆ ਹੈ ਨਹੀਂ ਸੀ। ਪੰਜ ਸੌ ਚਾਲੀ ਕਰੋੜ ਦੀ ਗੱਲ ਆਈ, ਉਹ ਕੰਪਨੀਆਂ ਜਿਨ੍ਹਾਂ ਨੂੰ ਬਿਕਰਮ ਮਜੀਠੀਆ ਦੀਆਂ ਪਹਿਲੇ ਦੋ ਤਿੰਨ ਦਿਨ ਸਰਕਾਰ ਪ੍ਰਚਾਰਦੀ ਰਹੀ, ਸਰਕਾਰ ਦਾ ਸੋਸ਼ਲ ਮੀਡੀਆ ਪ੍ਰਚਾਰਦਾ ਰਿਹਾ, ਆਮ ਆਦਮੀ ਪਾਰਟੀ ਪ੍ਰਚਾਰਦੀ ਰਹੀ, ਉਹ ਤਾਂ ਕੰਪਨੀਆਂ ਯੂਐਸ ਦੇ ਗੋਰਿਆਂ ਦੀਆਂ ਨਿਕਲੀਆਂ, ਲੈਜੀਟੀਮੇਟ ਕੰਪਨੀਆਂ ਨਿਕਲੀਆਂ। ਉਹ ਕੰਪਨੀਆਂ ਤਾਂ ਭਾਰਤ ਸਰਕਾਰ ਦੀ ਮਨਜ਼ੂਰੀ ਨਾਲ ਬਿਜ਼ਨਸ ਕਰਨ ਵਾਲੀਆਂ ਕੰਪਨੀਆਂ ਸੀ, ਉਹ ਬਿਕਰਮ ਮਜੀਠੀਆ ਨਾਲ ਨਹੀਂ ਜੁੜੀਆਂ। ਫੇਰ ਆ ਕੇ ਮੀਡੀਆ 'ਚ ਇੱਕ ਨਵਾਂ ਝੂਠ ਫੈਲਾਤਾ, ਕਹਿੰਦੇ ਜੀ himachal 'ਚ ਸ਼ਿਮਲੇ 'ਚ ਹਜ਼ਾਰ ਏਕੜ ਜ਼ਮੀਨ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਕੀ ਵਿਜੀਲੈਂਸ ਅੱਜ ਕੋਰਟ ਦੇ ਵਿੱਚ ਆਈ, ਕੀ ਬਣਿਆ ਹਜ਼ਾਰ ਏਕੜ ਦਾ? ਜਦਕਿ ਦੋ ਦਿਨ ਤੋਂ ਵਿਜੀਲੈਂਸ ਦੀ ਟੀਮ ਸ਼ਿਮਲੇ ਸ਼ਿਮਲੇ ਘੁੰਮ ਰਹੀ ਹੈ, ਹਜ਼ਾਰ ਏਕੜ ਕਿੱਥੇ ਗਿਆ? ਸੋ ਇਹ ਬੜਾ ਸਪਸ਼ਟ ਹੈ ਕਿ ਹੁਣ ਉਹ ਹਜ਼ਾਰ ਏਕੜ ਵੀ ਗਾਇਬ ਹੋ ਗਿਆ। ਹੁਣ ਉਹ ਹਜ਼ਾਰ ਏਕੜ ਦਾ ਇੱਕ ਵੀ ਕਾਗਜ਼ ਪੰਜਾਬ ਦੀ ਵਿਜੀਲੈਂਸ ਨੂੰ, ਪੰਜਾਬ ਦੀ ਸਰਕਾਰ ਨੂੰ ਨਹੀਂ ਲੱਭਿਆ। ਤਾਂ ਮੁੱਖ ਮੰਤਰੀ ਸਾਹਿਬ, ਇਹ ਸਾਰੇ ਝੂਠ ਤੁਸੀਂ ਔਨ ਰਿਕਾਰਡ ਬੋਲੇ ਨੇ। ਮੈਂ ਪਹਿਲੇ ਦਿਨ ਵੀ ਕਿਹਾ ਸੀ ਕਿ ਜਿਹੜਾ ਡਿਸਪਰਪੋਰਸ਼ਨੇਟ ਐਸੈਟ ਦਾ ਕੇਸ ਹੁੰਦਾ, ਮਤਲਬ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੁੰਦਾ, ਇਹ ਕਾਗਜ਼ਾਂ ਦੇ ਵਿੱਚ ਪ੍ਰੂਵ ਕਰਨਾ ਪੈਂਦਾ। ਗੱਲਾਂ ਤੁਸੀਂ ਕਰ ਗਈਆਂ ਇੱਕ ਸੌ ਇਕਤਾਲੀ ਕਰੋੜ ਦੀਆਂ, ਪੰਜ ਸੌ ਚਾਲੀ ਕਰੋੜ ਦੀਆਂ, ਹਜ਼ਾਰ ਏਕੜ ਦੀਆਂ, ਕਾਗਜ਼ ਤੁਹਾਡੇ ਕੋਲ ਇੱਕ ਨਹੀਂ ਲੱਭਿਆ। ਤੇ ਅੱਜ ਅੰਤ ਦੇ ਵਿੱਚ ਗਿਆਰ੍ਹਵੇਂ ਦਿਨ, ਕਿਉਂਕਿ ਹੁਣ ਲਗਾਤਾਰ ਫਜ਼ੀਹਤ ਹੋ ਰਹੀ ਸੀ, ਕੋਰਟ ਦੇ ਵਿੱਚ ਡਾਕੂਮੈਂਟ ਕੋਈ ਨਹੀਂ ਆ ਰਿਹਾ ਸੀ, ਤਾਂ ਅੱਜ ਸਰਕਾਰ ਨੇ ਇਹ ਕਹਿ ਕੇ ਜੁਡੀਸ਼ੀਅਲ ਕਸਟਡੀ 'ਚ ਭੇਜਤਾ ਕਿ ਅਸੀਂ ਇਹਨਾਂ ਤੋਂ ਹੋਰ ਪੁੱਛਗਿੱਛ ਨਹੀਂ ਕਰਨੀ। ਪਰ ਮੈਂ ਬੜਾ ਸਪਸ਼ਟ ਹਾਂ ਬਿਕਰਮ ਮਜੀਠੀਆ ਸਾਹਿਬ ਨੇ ਇਹ ਗੱਲ ਕਨਵੇ ਕਰਨ ਨੂੰ ਕਹੀ ਹੈ ਕਿ ਜੋ ਜੋ ਸਰਕਾਰ ਨੇ ਕਿਹਾ, ਮੁੱਖ ਮੰਤਰੀ ਸਾਹਿਬ ਦੀਆਂ ਜਿਹੜੀਆਂ ਚਾਰ ਪੰਜ ਝੂਠ ਨੇ, ਉਨੱਤੀ ਮੋਬਾਈਲ, ਇੱਕ ਸੌ ਇਕਤਾਲੀ ਕਰੋੜ, ਪੰਜ ਸੌ ਚਾਲੀ ਕਰੋੜ, ਹਜ਼ਾਰ ਏਕੜ, ਇੱਕੋ ਕਪੂਰਥਲੇ ਜਿਹੜਾ ਫੋਰਜ ਡਾਕੂਮੈਂਟ ਹੈ, ਜਿਹੜਾ ਮੈਂ ਉਦੋਂ ਵੀ ਦੱਸਿਆ ਸੀ, ਪੱਚੀ ਪਰਸੈਂਟ ਦਾ ਸ਼ੇਅਰ ਜਿਹੜਾ ਗਨੀਵ ਕੌਰ ਜੀ ਦਾ ਦੱਸਿਆ ਸੀ, ਮੈਂ ਉਦੋਂ ਵੀ ਕਿਹਾ ਸੀ ਕਿ ਇੱਕ ਫੋਰਜ ਡਾਕੂਮੈਂਟ ਹੈ। ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ ਉਹ ਸਸਪੈਂਡ ਚੱਲ ਰਹੇ ਨੇ, ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ, ਹੁਣ ਉਹ ਡਾਕੂਮੈਂਟ। ਸੋ ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ, ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾ ਕਰਤਾ ਧਰਤਾ, ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ ਦਸ ਦਿਨ ਤੱਕ ਮੀਡੀਆ 'ਚ ਫੈਲਾਇਆ, ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ 'ਚ ਦਿਖਾਓ, ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ, ਸਾਢੇ ਤਿੰਨ ਸਾਲ ਹੋ ਗਏ, ਕਿ ਝੂਠ ਕਿਹੜਾ ਵੱਧ ਬੋਲੂ। ਕੇਜਰੀਵਾਲ ਬੋਲਣਗੇ, bhagwant mann ਸਾਹਿਬ ਬੋਲਣਗੇ, ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ। ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਹੁਣ ਰਿਕਾਰਡ ਕਹੀਆਂ ਗਈਆਂ, ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭੇ। ਨਹੀਂ ਅੱਜ ਲੈਂਦੇ ਨਾ ਪੁਲਿਸ ਕਸਟਡੀ, ਅੱਜ ਕਹਿੰਦੇ ਨਾ ਕਿ ਜੀ ਇਸ ਦਾ ਹੋਰ ਪੁੱਛਗਿੱਛ ਕਰਨੀ, ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ, ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫੈਲਾ ਚੁੱਕੀ ਸੀ, ਸਰਕਾਰ ਨੂੰ ਉਹ ਸਮੇਟਣਾ ਔਖਾ ਹੋ ਰਿਹਾ ਸੀ। ਇਹ ਕੇਸਾਂ 'ਚ ਲੱਭਿਆ ਕੱਖ ਨਹੀਂ, ਡਰੱਗ 'ਚ ਡਰੱਗ ਹੈ ਨਹੀਂ, ਡਿਸਪ੍ਰੋਪੋਰਸ਼ਨੇਟ 'ਚ ਐਸੈਟ ਹੈ ਨਹੀਂ, ਤੇ ਸਿਰਫ ਤੇ ਸਿਰਫ shiromani akali dal ਨੂੰ ਡਰਾਉਣ ਦੀ ਕੋਸ਼ਿਸ਼, shiromani akali dal ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼, ਜਿਹੜੀ ਕਿ ਕਦੇ ਹੋ ਨਹੀਂ ਸਕਦੀ। ਸੋ ਮੈਂ ਅੱਜ ਜ਼ਿੰਮੇਵਾਰ ਮੀਡੀਆ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹ ਪੰਜ ਸਵਾਲ ਜਿਹੜੇ ਦਸ ਦਿਨਾਂ 'ਚ ਸਰਕਾਰ ਦੇ ਸੋਸ਼ਲ ਮੀਡੀਆ ਨੇ ਉਠਾਏ, ਸਰਕਾਰ
ਸੋ ਅਰਸ਼ਦੀਪ ਕਲੇਰ ਮੀਡੀਆ ਨੂੰ ਕਹਿ ਰਹੇ ਨੇ ਕਿ ਤੁਸੀਂ ਵੀ ਇਹ ਪੰਜ ਸਵਾਲ ਚੱਕੋ। ਵੈਸੇ ਸੰਦੀਪ ਜੀ, ਅਸੀਂ ਲਗਾਤਾਰ ਇਹ ਸਾਰੇ ਸਵਾਲਾਂ ਦਾ ਕੱਪੜ ਛਾਣ ਲਗਾਤਾਰ ਕਰਦੇ ਰਹੇ ਹਾਂ ਕਿ ਜਿਹੜੀ ਵਿਜੀਲੈਂਸ ਬਿਊਰੋ ਹੈ ਉਹਦੀ ਵੀ ਇੱਜ਼ਤ ਦਾਅ ਤੇ ਹੈ ਇਸ ਕੇਸ ਦੇ ਵਿੱਚ।
ਬਿਲਕੁਲ।
ਹੁਣ ਜੇ ਆਪਾਂ ਦੋਨਾਂ ਧਿਰਾਂ ਦੀ ਗੱਲ
ਪਰ ਡੱਲਾ ਸਾਹਿਬ, ਸਵਾਲ ਇੱਥੇ ਇੱਕ ਸਵਾਲ ਦਾ ਜਵਾਬ ਦਿਓ। ਦੇਖੋ, ਜਿਹੜਾ ਕੋਈ ਵੀ ਸਰਕਾਰੀ ਅਦਾਰਾ ਹੁੰਦਾ ਨਾ, ਲੋਕ ਆਮ ਲੋਕ ਜਿਹੜੇ ਆ ਉਹਦੇ ਉੱਤੇ ਬੜਾ ਭਰੋਸਾ ਕਰਦੇ ਆ ਜਦੋਂ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਨਾ, ਖਾਸ ਤੌਰ ਤੇ ਪੁਲਿਸ ਜਿਹੜਾ ਹੋਇਆ ਜਾਂ ਸਾਡਾ ਜਿਹੜਾ ਸਿਹਤ ਸੇਵਾਵਾਂ ਨੇ, ਲੋਕ ਬੜਾ ਵਿਸ਼ਵਾਸ ਕਰਕੇ ਜਾਂਦੇ ਆ ਵੀ ਇਹ ਸਾਡੇ ਸਰਕਾਰ ਦਾ, ਸਾਡੇ ਦੇਸ਼ ਦਾ ਇੱਕ ਅਦਾਰਾ, ਅਸੀਂ ਇੱਥੇ ਜਾਂਦੇ ਆ। ਹੁਣ ਜਦੋਂ ਇਦਾਂ ਦੇ ਅਦਾਰਿਆਂ ਦੇ ਉੱਤੇ ਏਡੇ ਵੱਡੇ ਸਵਾਲੀਆ ਨਿਸ਼ਾਨ ਆ, ਤੁਸੀਂ ਵੀ ਆਪਣੀ ਪੱਤਰਕਾਰੀ ਦੇ ਤਜਰਬੇ ਦੇ ਹਿਸਾਬ ਨਾਲ ਦੱਸਿਆ ਵੀ ਕੁਝ ਨਹੀਂ ਨਿਕਲਦਾ ਹੁੰਦਾ, ਫਿਰ ਇੱਕ ਆਮ ਬੰਦੇ ਦਾ ਤਾਂ ਕਦੀ ਭਰੋਸਾ ਬਣ ਹੀ ਨਹੀਂ ਸਕਦਾ ਇਹਨਾਂ ਦੇ ਉੱਤੇ। ਵੀ ਜੇ ਕਿਸੇ ਆਮ ਬੰਦੇ ਨੂੰ ਵਿਜੀਲੈਂਸ ਦੀ ਲੋੜ ਪੈ ਜਾਵੇ ਵੀ ਮੇਰੇ ਨਾਲ ਕੋਈ ਧੋਖਾ ਹੋ ਗਿਆ, ਤੁਸੀਂ ਉਹਦੀ ਇਨਕੁਆਇਰੀ ਕਰੋ, ਤੇ ਉਹ ਤਾਂ ਪਹਿਲਾਂ ਇਹੋ ਜਿਹੇ ਤਜਰਬੇ ਨਾਲ ਉਹ ਜਾਏਗਾ ਹੀ ਨਹੀਂ ਇਹਨਾਂ ਦੇ ਕੋਲ।
ਨਹੀਂ, ਦੇਖੋ ਜਿਹੜੇ ਆਮ ਲੋਕਾਂ ਦੇ ਕੇਸ ਨੇ ਨਾ, ਉਹ ਪੋਲੀਟੀਕਲ ਕੇਸਾਂ ਨਾਲੋਂ ਵੱਖਰੇ ਹੁੰਦੇ ਨੇ। ਅਸਲ 'ਚ ਜਿਹੜੇ ਰਾਜਨੀਤਿਕ ਹਸਤੀਆਂ ਦੇ ਕੇਸ ਨੇ, ਉੱਥੇ ਕਿਤੇ ਨਾ ਕਿਤੇ ਸਰਕਾਰਾਂ ਦੇ ਹੁਕਮ ਹੁੰਦੇ ਨੇ ਕਿ ਆਪਾਂ ਇਸ ਬੰਦੇ ਤੇ ਪਰਚਾ ਦੇਣਾ ਹੈ ਤੇ ਅਫਸਰ ਦੇਖਣ ਵੀ ਪਰਚਾ ਕਿਵੇਂ ਬਣਦਾ, ਕਿਵੇਂ ਬਣਾਉਣਾ ਹੈ। ਇਹ ਆਮ ਤੌਰ ਤੇ ਹੁੰਦਾ।
ਤਾਂ ਹੀ ਕਲੀਨ ਚਿੱਟਾਂ ਮਿਲਦੀਆਂ ਨੇ ਨਾ। ਔਰ ਕਈ ਵਾਰੀ ਘੁਟਾਲੇ ਹੁੰਦੇ ਨੇ ਤੇ ਸਰਕਾਰਾਂ ਦਾ ਕੰਟਰੋਲ ਹੁੰਦਾ, ਅਫਸਰਾਂ ਨੂੰ ਕਿਹਾ ਜਾਂਦਾ ਵੀ ਇੱਥੇ ਘੁਟਾਲਾ ਖਤਮ ਕਰੋ, ਕੇਸ ਨੂੰ ਵੀਕ ਕਰੋ, ਗਵਾਹੀਆਂ ਨਹੀਂ ਦੇਣੀਆਂ, ਕਮਜ਼ੋਰ ਕਰੋ, ਜੱਜ ਸੱਦਣ, ਜੱਜਾਂ ਦੇ ਅੱਗੇ ਚੰਗੀ ਤਰ੍ਹਾਂ ਬੋਲੋ ਨਾ, ਤੱਥ ਨਾ ਰੱਖੋ, ਕਿਉਂਕਿ ਜੱਜਾਂ ਨੇ ਤਾਂ ਫੈਸਲਾ ਪ੍ਰਾਪਤੀ ਕਾਗਜ਼ਾਂ ਤੇ ਦੇਖਣੀ ਹੈ। ਹੁਣ ਜਿਹੜਾ ਇਸ ਮਾਮਲੇ ਦੇ ਵਿੱਚ ਵੀ ਹੈ, ਸਰਕਾਰੀ ਵਕੀਲ ਦਾਅਵਾ ਕਰ ਰਹੇ ਨੇ ਕਿ ਬੜਾ ਕੁਝ ਲੱਭਿਆ, ਉਹਦੀ ਜਾਂਚ ਕਰ ਰਹੇ ਹਾਂ, ਕੋਰਟ ਦੀ ਪ੍ਰੋਸੀਡਿੰਗ ਚੋਂ ਸਾਰੀਆਂ ਚੀਜ਼ਾਂ ਔਨ ਰਿਕਾਰਡ ਆਉਣਗੀਆਂ। ਹੁਣ ਇਹ ਆਉਣ ਵਾਲੇ ਸਮੇਂ 'ਚ ਵੇਖਣਾ ਪੈਣਾ ਕੀ ਕੁਝ ਲੱਭਿਆ, ਜੋ ਕੁਝ। ਹੁਣ ਜ਼ਮੀਨ ਦੀ ਗੱਲ ਤਾਂ ਕੀਤੀ ਨਾ, ਬੀਬੀ ਗਨੀਵ ਕੌਰ ਮਜੀਠੀਆ ਦੇ ਪੱਚੀ ਪਰਸੈਂਟ ਸ਼ੇਅਰ ਦੀ ਗੱਲ ਵੀ ਕੀਤੀ। ਹੁਣ ਇਹ ਵਿਜੀਲੈਂਸ ਬਿਊਰੋ ਅਗਰ ਪੱਚੀ ਪਰਸੈਂਟ ਸ਼ੇਅਰ ਨਾ ਲੱਭ ਸਕਿਆ ਤੇ ਫਿਰ ਕੌਣ ਜਿੱਤਿਆ? ਵਿਜੀਲੈਂਸ ਬਿਊਰੋ ਜਿੱਤਿਆ ਜਾਂ ਮਜੀਠੀਆ ਜਿੱਤਿਆ? ਜੇ ਹੁਣ ਚਾਰ ਸੌ ਦੋ ਹੈਕਟੇਅਰ ਜ਼ਮੀਨ ਵਿਜੀਲੈਂਸ ਬਿਊਰੋ ਨਾ ਸਾਬਤ ਕਰ ਸਕਿਆ ਵੀ ਆਹ ਦੇਖੋ ਜੀ ਮਜੀਠੀਆ ਦੀ ਹੈ, ਫਿਰ ਕੌਣ ਜਿੱਤਿਆ? ਮਜੀਠੀਆ ਜਿੱਤਿਆ ਜਾਂ ਵਿਜੀਲੈਂਸ ਬਿਊਰੋ ਜਿੱਤਿਆ? ਸੋ ਗੱਲ ਇਹ ਹੈ ਵੀ ਜਦੋਂ ਸਰਕਾਰੀ ਅਫਸਰ, ਸਰਕਾਰੀ ਵਕੀਲ ਵੀ ਸਾਡੇ, ਮੈਂ ਸਰਕਾਰੀ ਵਕੀਲਾਂ ਦੀ ਗੱਲ ਸੁਣ ਰਿਹਾ ਸੀ, ਉਹ ਤਾਂ ਬੜੇ ਦਾਅਵੇ ਨਾਲ ਕਹਿ ਰਹੇ ਸੀ ਪਿਛਲੀ ਵਾਰੀ ਵੀ, ਅੱਜ ਉਹਨਾਂ ਨੇ ਵੀ ਗੱਲ ਥੋੜੀ ਜਿਹੀ ਮੱਠੀ ਕੀਤੀ ਵੀ ਸਾਡੇ ਕੋਲੇ ਸਾਰਾ ਕੁਝ ਹੈ, ਕਹਿੰਦੇ ਹੋਰ ਬੜੇ ਡਾਕੂਮੈਂਟ ਮਿਲੇ ਆ, ਉਹਨਾਂ ਨੂੰ ਇਨਵੈਸਟੀਗੇਟ ਕਰਾਂਗੇ, ਉਹਨਾਂ ਦੀ ਜਾਂਚ ਦੇ ਦੌਰਾਨ ਸਾਰੀਆਂ ਗੱਲਾਂ ਰਿਕਾਰਡ 'ਚ ਲਿਆਵਾਂਗੇ। ਸੋ ਦੇਖੋ, ਹਜੇ ਤੱਕ ਸਬੂਤ ਪਬਲਿਕ ਨਹੀਂ ਕੀਤੇ ਗਏ, ਕਿਉਂਕਿ ਇਹਨਾਂ ਕੇਸਾਂ ਦਾ ਮੀਡੀਆ ਟ੍ਰਾਇਲ ਵੀ ਚੱਲਦਾ ਹੈ। ਕਈ ਵਾਰੀ ਸਰਕਾਰਾਂ ਨੇ ਜਿਹੜੀਆਂ, ਉਹਨਾਂ ਨੂੰ ਅਦਾਲਤ 'ਚ ਜਿੱਤ ਹਾਰਨਾ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਹੁੰਦਾ ਕਿ ਮੀਡੀਆ ਦੇ ਵਿੱਚ ਕੀ ਹੋ ਰਿਹਾ ਹੈ, ਜੋ ਸਰਕਾਰ ਮੀਡੀਆ 'ਚ ਬੋਲਦੀ ਹੈ, ਕੀ ਮੀਡੀਆ ਸਾਰਾ ਉਸੇ ਤਰ੍ਹਾਂ ਦਿਖਾ ਰਿਹਾ ਹੈ। ਸਰਕਾਰਾਂ ਇਹ 'ਚ ਬੜੀਆਂ ਖੁਸ਼ ਹੁੰਦੀਆਂ ਵੀ ਅਸੀਂ ਜਿਵੇਂ ਪ੍ਰੈਸ ਨੋਟ ਦੇ ਦਈਏ ਉਸੇ ਤਰ੍ਹਾਂ ਪੜ੍ਹ ਦਿਓ, ਵੀ ਜੋ ਸਰਕਾਰੀ ਵਕੀਲ ਨੇ ਕਹਿਤਾ ਉਹਨੂੰ ਮੰਨ ਲਓ। ਪਰ ਆਪਾਂ ਨਹੀਂ ਮੰਨਦੇ ਸੰਦੀਪ ਜੀ। ਸਰਕਾਰੀ ਵਕੀਲ ਅੱਗੇ ਵੀ ਜਦੋਂ ਚਾਰ ਸੌ ਦੋ ਦੀ ਗੱਲ ਹੋਈ, ਆਪਾਂ ਉਦੋਂ ਵੀ ਕਿਹਾ ਕਿ ਸਬੂਤ ਦੇਣਾ ਪੈਣਾ ਅਗਲੀ ਪੇਸ਼ੀ 'ਚ। ਐਤਕੀ ਕੋਈ ਵੱਡਾ ਸਬੂਤ ਨਾ ਪਬਲਿਕ ਕੀਤਾ, ਨਾ ਉਹਨਾਂ ਨੇ ਕਿਹਾ ਵੀ ਅਸੀਂ ਅਦਾਲਤ ਨੂੰ ਦੇਤੀ ਜੀ ਰਜਿਸਟਰੀ ਦੀ ਕਾਪੀ। ਕੋਈ ਸੇਲ ਡੀਡ ਦੀ ਉਦੋਂ ਗੱਲ ਕਰ ਰਹੇ ਸੀ, ਉਹ ਸੇਲ ਡੀਡਾਂ ਪਤਾ ਨਹੀਂ ਹੈ ਵੀ ਨਹੀਂ ਜਾਂ ਨਹੀਂ ਵੀ ਨਹੀਂ। ਸੋ ਇਹ ਬੜਾ ਦਿਲਚਸਪ ਮੋੜ ਤੇ ਮਾਮਲਾ ਆ ਗਿਆ। ਪਰ ਇੱਕ ਗੱਲ ਹੈ, ਬਿਕਰਮ ਮਜੀਠੀਆ ਸਿਆਸੀ ਤੌਰ ਤੇ ਇਹਨਾਂ ਨੇ ਹਲੂਣਿਆ ਗਿਆਰਾਂ ਬਾਰਾਂ ਦਿਨ। ਹੁਣ ਇਹ ਮਾਮਲਾ ਅਦਾਲਤ 'ਚ ਇਨਵੈਸਟੀਗੇਸ਼ਨ 'ਚ ਕਿੱਥੇ ਅੱਗੇ ਵੱਧਦਾ ਹੈ? ਕੀ ਇਹ ਕਾਗਜ਼ ਪੱਤਰ ਜੋ ਮਿਲੇ ਨੇ ਉਹਦੀ ਜਾਂਚ ਕਰਕੇ ਦੁਬਾਰਾ ਵਿਜੀਲੈਂਸ ਬਿਊਰੋ ਤੋਂ, ਅਦਾਲਤ ਤੋਂ ਇਹ ਰਿਮਾਂਡ ਤੇ ਲਿਆਉਂਦੇ ਤਿੰਨ ਦਿਨਾਂ ਲਈ, ਇਹਦੇ ਤੇ ਨਿਰਭਰ ਕਰਦਾ ਹੈ। ਔਰ I T act ਦੇ ਕੇਸ 'ਚ ਇਨਵੈਸਟੀਗੇਸ਼ਨ ਲਈ ਕੀ ਮਜੀਠੀਏ ਨੂੰ ਲਿਆਉਂਦੇ ਆ, ਉਹਦੇ ਤੇ ਨਿਰਭਰ ਕਰਦਾ ਹੈ। ਮੈਨੂੰ ਇਹ ਲੱਗਦਾ ਕਿ ਬਿਕਰਮ ਮਜੀਠੀਏ ਦਾ ਧੜਾ, ਬਿਕਰਮ ਮਜੀਠੀਏ ਦੇ ਸਰਕਾਰੀ ਵਕੀਲ ਅੱਜ ਖੁਸ਼ ਹੋਣਗੇ ਕਿ ਵਿਜੀਲੈਂਸ ਬਿਊਰੋ ਦੀਆਂ ਗੱਲਾਂ ਸਾਬਤ ਹੋਣਗੀਆਂ ਜਾਂ ਨਹੀਂ, ਇਹ ਵਕਤ ਦੱਸੂਗਾ। ਪਰ akali dal ਨੂੰ ਲੱਗਦਾ ਹੋਣਾ ਕਿ ਵਿਜੀਲੈਂਸ ਬਿਊਰੋ ਦੀਆਂ ਗੱਲਾਂ ਸਾਬਤ ਨਹੀਂ ਹੋਣੀਆਂ। ਔਰ ਹੁਣ ਵਿਜੀਲੈਂਸ ਬਿਊਰੋ ਕੋਲੇ ਸਮਾਂ ਇੱਕ ਸਾਲ ਅੱਠ ਮਹੀਨੇ ਦਾ। ਇਸੇ ਸਰਕਾਰ ਦੇ ਤਹਿਤ ਅਗਰ ਵਿਜੀਲੈਂਸ ਬਿਊਰੋ ਕੁਝ ਸਾਬਤ ਕਰ ਗਿਆ ਕਰ ਗਿਆ, ਜੇ ਕਿਤੇ ਕੱਲ੍ਹ ਨੂੰ ਸਰਕਾਰ ਬਦਲ ਗਈ ਤੇ ਵਿਜੀਲੈਂਸ ਬਿਊਰੋ ਦੇ ਅਫਸਰਾਂ ਦਾ ਕੀ ਭਰੋਸਾ ਜੀ? ਅਫਸਰ ਬਦਲ ਜਾਂਦੇ ਨੇ, ਜਾਂਚ ਬਦਲ ਜਾਂਦੀ ਹੈ।
ਇਸ ਕਰਕੇ ਫਿਰ ਕਲੀਨ ਚਿੱਟਾਂ ਤਾਂ ਹੀ ਮਿਲਦੀਆਂ ਨੇ ਨਾ ਜੀ, ਵੀ ਜੀ ਪੁਰਾਣੇ ਅਫਸਰ ਨੇ ਸਹੀ ਜਾਂਚ ਨਹੀਂ ਕੀਤੀ, ਪੁਰਾਣਾ ਅਫਸਰ ਸਰਕਾਰ ਦੇ ਦਬਾਅ 'ਚ ਕੰਮ ਕਰ ਗਿਆ। ਅਫਸਰ ਨੇ ਐਫੀਡੇਵਿਟ ਹੀ ਦੇਣਾ ਹੈ ਵੀ ਸਾਨੂੰ ਤਾਂ ਪਿਛਲੀ ਸਰਕਾਰ ਦਾ ਹੁਕਮ ਸੀ ਜੀ, ਅਸੀਂ ਕੀ ਕਰ ਸਕਦੇ ਸੀ ਜੀ। ਸੋ ਇਸ ਕਰਕੇ ਬੜੀਆਂ ਗੱਲਾਂ ਸਰਕਾਰੀ ਨੇ। ਔਰ ਸੰਦੀਪ ਜੀ, ਜਿਹੜਾ ਸਿਸਟਮ ਸਾਡਾ ਖਰਾਬ ਹੈ ਉਹ ਇਹੀ ਹੈ ਕਿ ਇੱਥੇ ਬੰਦੇ ਨੂੰ ਚੱਕ ਵੀ ਲਿਆ ਜਾਂਦਾ ਹੈ, ਉਹਦੇ ਤੇ ਪਰਚੇ ਪੈ ਜਾਂਦੇ ਹੈ, ਪਰ ਭਰੋਸਾ ਜਾਂ ਨਹੀਂ ਹੁੰਦਾ ਵੀ ਇਹ ਸਹੀ ਚੱਕਿਆ ਗਿਆ। ਜੇ ਸਹੀ ਚੱਕਿਆ ਗਿਆ ਹੋਵੇ ਫਿਰ ਇਹ ਭਰੋਸਾ ਨਹੀਂ ਹੁੰਦਾ ਵੀ ਭਾਈ ਇਹਨੂੰ ਸਾਬਤ ਕਰ ਦੇਣਗੇ। ਸੋ ਇਸ ਕਰਕੇ ਜੇ ਸਾਡੇ ਮੁਲਕ 'ਚ ਅੱਜ ਤੱਕ ਚੁਰਾਸੀ ਦੇ ਕਤਲੇਆਮ ਦਾ ਇਨਸਾਫ ਨਹੀਂ ਦੇ ਸਕੀ ਸੁਪਰੀਮ ਕੋਰਟ, ਤੇ ਫਿਰ ਬਾਕੀ ਮਾਮਲਿਆਂ 'ਚ ਆਪਾਂ ਭਰੋਸਾ ਕੀ ਕਰੀਏ? ਇਸ ਕਰਕੇ ਬਹੁਤ ਸਾਰਾ ਆਪਣਾ ਸਿਸਟਮ ਰੱਬ ਦੇ ਸਹਾਰੇ ਚੱਲਦਾ ਹੈ। ਸੋ ਆਪਾਂ ਵੀ ਇਸੇ ਹਿਸਾਬ ਨਾਲ ਚੱਲੀ ਚੱਲੋ ਸੰਦੀਪ ਜੀ। ਹੁਣ ਆਪਾਂ ਕਿਹੜਾ ਜੱਜ ਲੱਗੇ।
ਅੱਛਾ ਡਾਕਟਰ ਸਾਹਿਬ, ਆਪਾਂ ਹੁਣ ਸਰਕਾਰੀ ਮਾਮਲਿਆਂ ਚੋਂ ਨਿਕਲ ਕੇ ਧਾਰਮਿਕ ਮਾਮਲਿਆਂ 'ਚ ਜਾਂਦੇ ਆ। ਹਾਲ ਉੱਥੇ ਵੀ ਕੁਝ ਇਹੋ ਜਿਹਾ ਹੀ ਆ ਵੀ ਇੱਕ ਜਣਾ ਇੱਕ ਮਤਲਬ ਧਾਰਮਿਕ ਅਦਾਰੇ ਨੂੰ ਤਨਖਾਹੀਆ ਕਰਾਰ ਕਰਦਾ, ਉਹ ਸ਼ਾਮ ਨੂੰ ਦੂਜੇ ਨੂੰ ਕਰ ਦਿੰਦੇ ਆ। ਤੇ ਲੋਕ ਇੱਥੋਂ ਕੀ ਸਿੱਖਣਗੇ, ਕੀ ਸੇਧ ਲੈਣਗੇ ਜੀ? ਇਹ ਸਾਰੇ ਪਾਸੇ ਹੀ ਇਦਾਂ ਦਾ ਹੋ ਰਿਹਾ, ਨਿਜ਼ਾਮ ਹੀ ਚਾਰ ਚੁਫੇਰੇ ਹੀ ਇਦਾਂ ਹੋ ਰਿਹਾ। ਮੈਂ ਗੱਲ ਕਰ ਰਿਹਾ ਕੱਲ ਜੋ ਵਰਤਾਰਾ ਹੋਇਆ, ਜਥੇਦਾਰ kuldeep singh ਹੋਣਾ ਨੇ, gadgaj ਸਾਹਿਬ ਨੇ ਜਿਹੜਾ ਵਾ ਉਹ ਪਟਨਾ ਸਾਹਿਬ ਦੇ ਦੋ ਜਿਹੜੇ ਹੈਗੇ ਆ, ਇੱਕ ਜੌਹਲ ਸਾਹਿਬ ਹੈ ਤੇ ਇੱਕ ਹੋਰ ਨੇ singh ਸਾਹਿਬ, ਉਹਨਾਂ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਤੇ ਸਵੇਰੇ ਪਟਨਾ ਸਾਹਿਬ ਨੇ sukhbir badal ਨੂੰ ਤਨਖਾਹੀਆ ਕਰਾਰ ਕੀਤਾ ਸੀ।
ਦੇਖੋ, ਕੱਲ ਜਿਹੜੀ ਪੰਜ singh ਸਾਹਿਬਾਨਾਂ ਦੀ ਮੀਟਿੰਗ ਹੋਈ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉਹਦੇ ਵਿੱਚ ਉਸ ਤੋਂ ਬਾਅਦ giani gadgaj ਉਹਨਾਂ ਨੇ ਬਕਾਇਦਾ ਬਿਆਨ ਵੀ ਜਾਰੀ ਕੀਤਾ। ਔਰ giani kuldeep singh gadgaj ਕਹਿੰਦੇ ਕਿ ਜਿਹੜਾ ਫੈਸਲਾ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਕੀਤਾ ਗਿਆ ਉਹ ਗੈਰ ਵਾਜਬ ਹੈ, ਉਹ ਸਹੀ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਸਰਬਉੱਚ ਨੇ ਔਰ panthak ਤੇ ਧਾਰਮਿਕ ਮਾਮਲਿਆਂ 'ਚ ਆਖਰੀ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁੰਦਾ ਹੈ। ਹੁਣ ਉਧਰ ਪੰਜ ਪਿਆਰੇ singh ਸਾਹਿਬਾਨਾਂ ਨੇ ਅੱਜ ਤਖਤ ਸ੍ਰੀ ਪਟਨਾ ਸਾਹਿਬ ਤੋਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ singh ਸਾਹਿਬਾਨਾਂ ਦਾ ਫੈਸਲਾ ਇਹ ਕਹਿ ਕੇ ਰੱਦ ਕਰਤਾ ਕਿ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਤਾਂ giani kuldeep singh gadgaj ਤੇ ਬਾਬਾ ਟੇਕ singh ਧਨੌਲਾ ਨੂੰ ਪਹਿਲਾਂ ਹੀ ਤਨਖਾਹੀਆ ਐਲਾਨਿਆ ਗਿਆ, ਉਹ ਕਿਵੇਂ ਫੈਸਲਾ ਕਰ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਹਿ ਕੇ? ਸੋ ਉਹ ਇਸ ਗੱਲ ਦਾ ਆਧਾਰ ਬਣਾ ਰਹੇ ਨੇ ਕਿ giani kuldeep singh gadgaj ਪੂਰਨ ਰੂਪ ਦੇ ਵਿੱਚ ਮਾਨਤਾ ਪ੍ਰਾਪਤ ਜਥੇਦਾਰ ਨਹੀਂ ਸੀ। ਉਹਨਾਂ ਨੇ ਜਿਹੜੀ ਅਹ giani Ranjit singh ਗੌਰੇ ਮਸਕੀਨ ਉਹਨਾਂ ਬਾਰੇ ਫੈਸਲਾ ਕੀਤਾ ਉਹ ਗਲਤ ਸੀ, ਅਸੀਂ ਉਹਨਾਂ ਨੂੰ ਤਨਖਾਹੀਆ ਐਲਾਨਿਆ ਤੇ ਕੱਲ sukhbir ਨੂੰ ਵੀ ਐਲਾਨਤਾ। ਔਰ ਕੱਲ singh ਸਾਹਿਬਾਨਾਂ ਨੇ ਮੀਟਿੰਗ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਹੁਕਮ ਨੂੰ ਰੱਦ ਕਰਤਾ ਸੀ ਔਰ ਉੱਥੋਂ ਦੇ ਐਡੀਸ਼ਨਲ ਹੈੱਡ ਗ੍ਰੰਥੀ ਨੂੰ ਔਰ ਮੈਨੇਜਮੈਂਟ ਕਮੇਟੀ ਨਾਲ ਜੁੜੇ ਦੋ ਸ਼ਖਸੀਅਤਾਂ ਨੂੰ ਤਨਖਾਹੀਆ ਐਲਾਨਤਾ ਸੀ ਔਰ ਬਾਕੀਆਂ ਨੂੰ ਕਿਹਾ ਸੀ ਕਿ ਪੇਸ਼ ਹੋਵੋ, ਆ ਕੇ ਮਾਫੀ ਮੰਗੋ। ਹੁਣ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰੇ singh ਸਾਹਿਬਾਨਾਂ ਨੇ ਅੱਜ ਹੁਕਮ ਦਿੱਤਾ ਕਿ ਉਹ ਹੁਕਮ ਨਾ ਮੰਨਿਆ ਜਾਵੇ, ਉਹ ਰੱਦ ਹੈ।
ਤੇ ਕੋਈ ਵੀ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਫੀ ਨਹੀਂ ਮੰਗੇਗਾ ਮੈਨੇਜਮੈਂਟ ਕਮੇਟੀ ਵਾਲਾ। ਉਹਨਾਂ ਦਾ ਆਧਾਰ ਇਹ ਹੈ ਕਿ ਜਥੇਦਾਰ giani kuldeep singh gadgaj ਤਾਂ ਆਪ ਤਨਖਾਹੀਆ ਨੇ। ਸੋ ਇੱਕ ਤਰੀਕੇ ਨਾਲ ਜਿਹੜੇ ਸਾਡੇ ਵੱਡੇ ਤਖਤ ਸਾਹਿਬਾਨ ਨੇ, ਉਹਨਾਂ ਦੇ ਵਿੱਚ ਜਿਹੜੇ ਜਿਹੜੀਆਂ ਸ਼ਖਸੀਅਤਾਂ ਬਿਰਾਜਮਾਨ ਨੇ ਔਰ ਜਿਹੜੀਆਂ ਪ੍ਰਬੰਧਕੀ ਕਮੇਟੀਆਂ ਨੇ, ਗੁਰਦੁਆਰਾ ਸਾਹਿਬ ਨਾਲ ਜੁੜੀਆਂ ਕਮੇਟੀਆਂ ਨੇ, ਉਹਨਾਂ ਦੇ ਵਿੱਚ ਮਤਭੇਦ ਨੇ ਵੱਖ-ਵੱਖ ਮੁੱਦਿਆਂ ਤੇ ਲੈ ਕੇ। ਰਾਜਨੀਤੀ ਪ੍ਰਬੰਧਕੀ ਕਮੇਟੀਆਂ 'ਚ ਹਾਵੀ ਹੈ ਔਰ ਤਖਤ ਸਾਹਿਬਾਨਾਂ ਦੇ ਜਥੇਦਾਰ ਸੰਵਿਧਾਨ ਔਰ ਨਿਯਮਾਂ ਦੇ ਹਵਾਲੇ ਦੇ ਨਾਲ ਆਪਣੇ ਆਪਣੇ ਆਪ ਨੂੰ ਸਹੀ ਠਹਿਰਾ ਰਹੇ ਨੇ। ਹੁਣ ਇਹਦਾ ਫੈਸਲਾ ਸੰਦੀਪ ਜੀ ਆਪਾਂ ਵੀ ਨਹੀਂ ਕਰ ਸਕਦੇ।
ਬਿਲਕੁਲ।
ਪੰਜੇ ਤਖਤ ਮਹਾਨ ਨੇ, ਪੰਜੇ ਤਖਤਾਂ ਦੀ ਮਾਨਤਾ ਹੈ।
ਡੱਲਾ ਸਾਹਿਬ, ਇੱਥੇ ਦੇਖੋ, ਆਪਾਂ ਆਪਾਂ ਐਜ਼ ਏ ਸ਼ਰਧਾਲੂ ਇਹ ਗੱਲ ਜ਼ਰੂਰ ਕਹਿੰਦੇ ਆ ਵੀ ਪੰਜੇ ਤਖਤ ਮਹਾਨ ਹੈ, ਪਰ ਜਿਹੜੀ ਇਬਾਰਤ ਉਹ ਚਿੱਠੀ ਦੇ ਵਿੱਚ ਲਿਖੀ ਗਈ ਆ ਉਹਦੇ 'ਚ ਤੇ ਡਿਫਰੈਂਸ਼ੀਏਟ ਕੀਤਾ ਗਿਆ, ਦੱਸਿਆ ਗਿਆ ਵੀ ਕਿਹੜਾ ਵੱਡਾ ਤੇ ਕਿਹੜਾ ਛੋਟਾ।
ਦਿੱਕਤ ਨਹੀਂ, ਦੇਖੋ ਇਹਦੇ 'ਚ ਕੋਈ ਗੱਲ ਨਹੀਂ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਿਆ ਜਾਂਦਾ ਹੈ, ਇਹ ਤਾਂ ਮੰਨਿਆ ਜਾਂਦਾ ਹੈ, ਅਸੀਂ ਤਾਂ ਸਾਰੇ ਮੰਨਦੇ, ਆਮ ਲੋਕ ਵੀ ਮੰਨਦੇ ਨੇ।
ਬਿਲਕੁਲ।
ਗੱਲ ਸਿੱਖ ਸੰਗਤ 'ਚ ਔਰ ਕਿਸੇ ਵੀ ਧਰਮ ਦੇ ਸ਼ਰਧਾਲੂਆਂ 'ਚ ਕੋਈ ਰੌਲਾ ਨਹੀਂ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ, ਸਾਰੇ ਤਖਤ ਸਾਹਿਬਾਨ ਉਹਨਾਂ ਲਈ ਬੜੇ ਸਨਮਾਨਜਨਕ ਨੇ। ਵਿਸ਼ਾ ਔਰ ਲੜਾਈ ਔਰ ਮਰਿਆਦਾਵਾਂ ਦਾ ਯੁੱਧ, ਮਤਭੇਦ ਤਖਤ ਸਾਹਿਬਾਨਾਂ ਦੇ ਪ੍ਰਬੰਧਕਾਂ 'ਚ ਹੈ, ਜਥੇਦਾਰ ਸਾਹਿਬਾਨਾਂ 'ਚ ਹੈ। ਤਖਤ ਸਾਹਿਬਾਨਾਂ ਦੀ ਕੋਈ ਇੱਕ ਦੂਸਰੇ ਤਖਤ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਉਹਨਾਂ ਦੀ ਅੜੀ ਜਾਂ ਕੋਈ ਜ਼ਿੱਦ ਨਹੀਂ। ਜਿਹੜੇ ਤਖਤ ਸਾਹਿਬਾਨਾਂ ਤੇ ਸ਼ਖਸੀਅਤਾਂ ਵਿਰਾਜਮਾਨ ਨੇ, ਇਹ ਸ਼ਖਸੀਅਤਾਂ ਦਾ ਟਕਰਾਅ ਹੈ, ਸਿਸਟਮ ਦਾ ਟਕਰਾਅ ਹੈ। ਤਖਤ ਸਾਹਿਬਾਨ ਉਸੇ ਤਰ੍ਹਾਂ ਨਾਲ ਸੁੱਚੇ ਔਰ ਪਵਿੱਤਰ ਨੇ। ਸੋ ਮੇਰਾ ਕਹਿਣ ਦਾ ਮਤਲਬ ਹੈ ਐਸਜੀਪੀਸੀ ਜਿਹੜੀ ਮਿੰਨੀ ਪਾਰਲੀਮੈਂਟ ਹੈ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਧਿਰ ਬਣ ਜੂ, ਹੁਣ ਮੈਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਤਖਤ ਸ੍ਰੀ ਪਟਨਾ ਸਾਹਿਬ ਦੇ ਫੈਸਲੇ ਤੋਂ ਬਾਅਦ ਜਦੋਂ sukhbir badal ਨੂੰ ਤਨਖਾਹੀਆ ਐਲਾਨਿਆ, ਹਰਜਿੰਦਰ singh ਧਾਮੀ ਹੁਣੇ ਫੌਰਨ ਹਰਕਤ ਚ ਆਏ, ਫੌਰਨ ਹਰਕਤ ਚ ਆਏ ਤੇ ਕਹਿ ਦਿੱਤਾ ਕਿ ਉਹਨਾਂ ਦਾ ਫੈਸਲਾ ਗੈਰ ਕਾਨੂੰਨੀ ਹੈ, ਗੈਰ ਵਾਜਬ ਹੈ। ਔਰ ਕੱਲ ਹੀ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦ ਲਈ ਗਈ ਵੀ ਨਾ ਜੀ ਨਾ, ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦਾ ਫੈਸਲਾ ਗਲਤ ਹੈ, ਉਹ ਕਰ ਹੀ ਨਹੀਂ ਸਕਦੇ। ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਬਹੁਤ ਸਹੀ ਕਿਹਾ, ਪਰ ਜਿਹੜੀਆਂ ਚੁਣੌਤੀਆਂ ਇਹਨਾਂ ਨੇ ਆਪ ਦੇਤੀਆਂ, ਹੁਣ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਦਾ ਜਾਰੀ ਹੋਇਆ ਤੇ ਹਰਜਿੰਦਰ singh ਧਾਮੀ ਉਸ ਹੁਕਮਨਾਮੇ ਨੂੰ ਮੰਨਣ ਦੇ ਪਾਬੰਦ ਨਹੀਂ, ਅਸਤੀਫਾ ਦੇ ਕੇ ਬਹਿ ਗਏ ਧਾਮੀ ਸਾਹਿਬ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਤਾਂ ਇਹੀ ਹੈ ਨਾ ਵੀ ਜਿਹੜਾ ਹੁਕਮ ਹੋ ਗਿਆ ਉਹਨੂੰ ਮੰਨੋ, ਤੇ ਧਾਮੀ ਸਾਹਿਬ ਅਸਤੀਫਾ ਦੇ ਗਏ ਕਮੇਟੀ ਚੋਂ।
ਸੱਤ ਮੈਂਬਰੀ, ਅੱਛਾ ਐਸਜੀਪੀਸੀ ਦੀ ਪ੍ਰਧਾਨਗੀ ਤੋਂ ਵੀ ਦੇ ਗਏ, ਪਰ sukhbir ਨੇ ਮਨਾ ਲਿਆ, sukhbir ਤੋਂ ਮੰਨ ਗਏ। ਸੱਤ ਮੈਂਬਰੀ ਕਮੇਟੀ ਚ ਆਏ ਨਹੀਂ, ਸੱਠ ਦਿਨ, ਪੰਜਾਹ ਦਿਨ, ਸੱਠ ਦਿਨ ਮੀਟਿੰਗ ਹੀ ਨਹੀਂ ਬੁਲਾਈ ਸੱਤ ਮੈਂਬਰੀ ਕਮੇਟੀ ਦੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਸੀ ਉਹ ਵੀ। ਤੇ ਧਾਮੀ ਸਾਹਿਬ ਇਹਦੇ ਬਾਰੇ ਵੀ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦ ਲੈਂਦੇ ਵੀ ਸਿੰਘ ਸਾਹਿਬਾਨ ਮੇਰਾ ਹੀ ਫੈਸਲਾ ਕਰ ਦਿਓ, ਮੈਂ ਕਿਉਂ ਨਹੀਂ ਮੀਟਿੰਗ ਸੱਦੀ ਪੰਜਾਹ ਦਿਨ, ਸੱਠ ਦਿਨ, ਮੈਂ ਅਸਤੀਫਾ ਕਿਉਂ ਨਹੀਂ ਵਾਪਸ ਲਿਆ, ਮੈਂ ਅਸਤੀਫਾ ਕਿਉਂ ਦਿੱਤਾ, ਮੇਰਾ ਵੀ ਫੈਸਲਾ ਕਰ ਦਿਓ ਜੀ ਵੀ ਮੈਂ ਸਹੀ ਕੀਤਾ ਜਾਂ ਗਲਤ ਕੀਤਾ। ਸੋ ਗੱਲਾਂ ਬਹੁਤ ਸਾਰੀਆਂ ਨੈਤਿਕਤਾ ਦੀਆਂ ਨੇ ਸੰਦੀਪ ਜੀ, ਆਪਾਂ ਕੁਝ ਨਹੀਂ ਕਹਿਣਾ। ਸਿੱਖ ਸੰਗਤ ਇੱਕ ਇੱਕ ਚੀਜ਼ ਸਮਝਦੀ ਹੈ, ਇੱਕ ਇੱਕ ਚੀਜ਼ ਸਮਝਦੀ ਹੈ। ਧਾਮੀ ਸਾਹਿਬ ਵੀ ਸਮਝਦੇ ਹੋਣਗੇ, ਹਰ ਰੋਜ਼ ਉਸੇ ਗੁਰੂ ਨੂੰ ਨਤਮਸਤਕ ਹੁੰਦੇ ਨੇ, ਉਸੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਧਾਮੀ ਸਾਹਿਬ, ਜਿਹਦੇ ਹੁਕਮਨਾਮੇ ਦੇ ਮੁਤਾਬਕ ਮੈਂਬਰ ਬਣਾਏ ਸੀ ਤੇ ਉਹਨਾਂ ਨੇ ਅਸਤੀਫਾ ਦਿੱਤਾ ਸੀ ਮੈਂਬਰੀ। ਸੋ ਇਸ ਕਰਕੇ ਇਹ ਹੁਣ ਰੱਬ ਦੀ ਅਦਾਲਤ ਤੈਅ ਕਰੂਗੀ। ਬਹੁਤ ਸਾਰੀਆਂ ਚੀਜ਼ਾਂ ਗੁਰੂ ਸਾਹਿਬਾਨਾਂ ਦੀ ਤਾਕਤ ਹੈ, ਉਹ ਤੈਅ ਕਰਦੀ ਹੈ।
ਜੀ ਡੱਲ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।